ਦੇਖੋ ਮੈਂ ਸ਼ੁਰੂ ਤੋਂ ਕਹਿ ਰਿਹਾ ਹਾਂ ਹਰ ਇੱਕ ਧਰਮ ਦੀ ਇੱਕ ਮਰਿਆਦਾ ਹੁੰਦੀ ਆ ਉਹਦੀ ਲਿਮਿਟੇਸ਼ਨ ਹੁੰਦੀ ਆ ਜੇ ਤਾਂ ਸਿੱਖਾਂ ਦੇ ਉੱਤੇ ਕੋਈ ਕਟਾਕਸ਼ ਕਰਦਾ ਜਾਂ ਡੂਬੀਅਸ ਜਾਂ ਕੈਰੇਕਟਰ ਦਿੰਦੇ ਆ ਤੇ ਆਪਾਂ ਤਾੜੀਆਂ ਮਾਰਦੇ ਆ ਤੇ ਉਹ ਆਪਾਂ ਉਹੋ ਜੀਆਂ ਫਿਲਮਾਂ ਅਲਾਉ ਕਰ ਦਿੰਦੇ ਆ ਜਿਹੜੀ ਕੰਗਨਾਰ ਰਣਾਉਤਾਲੀ ਫਿਲਮ ਆ ਉਹਦੇ ਵਿੱਚ ਮੈਂ ਹੁਣ ਡੰਗਾਈ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਤੁਸੀਂ ਸਾਰੇ ਮੁਲਾਂਕਣ ਕਰ ਚੁੱਕੇ ਆ ਉਹ ਮੈਂ ਸਮਝਦਾ ਪੰਜਾਬ ਦੇ ਵਿੱਚ ਫਿਰ ਇੱਕ ਵਾਰੀ ਨਵੇਂ ਸਿਰਿਓਂ ਉਹ ਲਾਂਬੂ ਲਾਉਣ ਦੀ ਉਹਨੇ ਯਤਨ ਕੀਤਾ ਕੋਸ਼ਿਸ਼ ਕੀਤੀ ਆ ਪਰ ਗੁਰੂ ਕਿਰਪਾ ਕਰੇ ਉਹ ਕਾਮਯਾਬ ਨਹੀਂ ਹੋਏ ਆਪਣੇ ਮਕਸਦ ਦੇ ਵਿੱਚ ਪਹਿਲਾਂ ਬਿਆਨ ਦੇ ਦਿੰਦੀ ਫਿਰ ਪਿੱਛੇ ਹੋ ਜਾਂਦੀ ਤੇ ਜਿਹੜੀ ਸੈਂਸਰ ਬੋਰਡ ਨੇ ਉਹਨੂੰ ਆਪਣੇ ਖੋਲ੍ਹ ਦਿੱਤੀ ਆ ਜਾਂ ਹਾਈ ਕੋਰਟ ਨੇ ਕਿਹਾ ਸੀ ਪਿੱਧ ਤੇ ਫੈਸਲਾ ਦੇ ਦਿਓ ਤੇ ਮੈਂ ਅਪੀਲ ਕੀਤੀ ਸੀ ਕਿ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਦਿਖਾ ਲਈ ਜਾਵੇ ਤਾਂ ਕਿ ਜਿੱਥੇ-ਜਿੱਥੇ ਵੀ ਕੋਈ ਇਹ ਮਰਿਆਦਾ ਤੋਂ ਉਲਟ ਕੋਈ ਇਹਦੇ ਵਿੱਚ ਸੀਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਤੇ ਉਹ ਸਾਰੇ ਜਿਹੜੇ ਆ ਉਹ ਕੱਟੇ ਜਾ ਸਕਣ ਤੇ ਮੈਂ ਤਾਂ ਫਿਲਮ ਨੂੰ ਮੰਨੋ ਰੱਦ ਕਰਦਾ ਵੀ ਉਹ ਫਿਲਮ ਇਹ ਨਹੀਂ ਬਣਨੀ ਚਾਹੀਦੀ ਕਿਉਂਕਿ ਜਿਹੜਾ ਬਵਾਦਾਂ ਦੇ ਵਿੱਚ ਆ ਜਵੇ ਐਮਰਜੈਂਸੀ 1975 ਚ ਲੱਗਦੀ ਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਉਹ 77 ਦੇ ਵਿੱਚ ਜਿਹੜੇ ਉਸ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ ਤੇ ਜਿਹੜੀ ਪੰਜਾਬ ਦੀ ਤਰਾਸਦੀ ਆ ਜਿਹੜੀ ਸਾਰਿਆਂ ਵਿੱਚ ਛੱਪ ਚੁੱਕੀ ਆ ਭਾਈ ਜਸਵੰਤ ਸਿੰਘ ਕਾਲੜਾ ਜਿਹਨੇ 25000 ਅਨ ਆਈਡੈਂਟੀਫਾਈਡ ਡੈੱਡ ਬਾਡੀਜ਼ ਦਾ ਬੇਰਵਾ ਦਿੱਤਾ ਤੇ ਉਹਦਾ ਜਿਹੜਾ ਹਾਲ ਹੀ ਨਹੀਂ ਕੀਤਾ ਉਹ ਵੀ ਸਾਨੂੰ ਸਾਰਿਆਂ ਨੂੰ ਪਤਾ ਤੇ ਇਹ ਫਿਲਮ ਜਿਹੜੀ ਇਹ ਤੇ ਕੱਟ ਕਿਉਂ ਲਾਏ ਜਾ ਰਹੇ ਤੁਸੀਂ ਮੇ ਤੋਂ ਜਿਆਦਾ ਭਲੀ ਭਾਂਤ ਜਾਣਦੇ ਆ ਕਿ ਪੰਜਾਬ ਦੀ ਅਸਲੀਅਤ ਕਦੇ ਵੀ ਇਸ ਦੇਸ਼ ਦੀ ਤੇ ਖਾਸ ਕਰਕੇ ਸੈਂਟਰ ਦੀ ਸਰਕਾਰ ਨੇ ਲੋਕਾਂ ਦੇ ਸਾਹਮਣੇ ਨਹੀਂ ਆਉਣ ਦਿੱਤੀ ਤੇ ਮੈਂ ਸਮਝਦਾ ਉਹਦੇ ਚ ਸੀਨਾ ਤੇ ਕੱਟ ਲਾਈ ਜਾਂਦੇ ਆ ਤੇ ਫਿਲਮ ਦਾ ਵਜੂਦ ਹੀ ਖਤਮ ਹੋ ਜਾਂਦਾ ਸੋ ਐਜ ਇਟ ਜੇ ਉਹ ਤਾਂ ਕਹਾਣੀ ਆ ਕਹਾਣੀ ਕੀ ਜੋ ਵਾਪਰੀ ਆ ਤੇ ਜੇ ਵਾਪਰੀ ਆ ਤਾਂ ਫਿਰ ਉਹਦਾ ਲੋਕਾਂ ਦੇ ਸਾਹਮਣੇ ਜਿੱਦਾ ਪਿੱਛੇ ਉੜਦਾ ਪੰਜਾਬ ਚੱਲੀ ਸੀ ਤੇ ਇਹ ਜੋ ਸਚਾਈ ਆ ਉਹ ਸਚਾਈ ਆਉਂਦੀ ਆ ਤੇ ਕੱਟ ਜਿਹੜੇ ਨਹੀਂ ਲਾਉਣੇ ਚਾਹੀਦੇ ਹਾਂ ਜੋ ਕੋਈ ਆਬਜੈਕਸ਼ਨੇਬਲ ਹੋਵੇ ਤਾਂ ਉਹਨੂੰ ਆਪਾਂ ਕਰਦੇ ਵੱਖਰੀ ਗੱਲ ਦੇਖੋ ਜਿਹੜੇ ਜਿਹੜੇ ਕਿਸਾਨਾਂ ਦੇ ਖਿਲਾਫ ਆ ਮੈਂ ਸਮਝਦਾ ਉਹ ਕਈ ਵਾਰੀ ਆਪਾਂ ਦੇਖੀਦਾ ਵੀ ਮੋਰਲਾ ਬੰਦਾ ਜਿਹੜਾ ਆ ਉਹ ਕਿੰਨਾ ਕੁ ਸੈਨ ਕਰ ਜਾਂਦਾ ਕਿਸੇ ਗੱਲ ਨੂੰ ਤੇ ਉਹਨੇ ਬੜੀ ਤੇਜ਼ੀ ਦੇ ਨਾਲ ਇਹ ਬਿਆਨ ਦਿੱਤਾ ਸੀ ਤੇ ਬੜੀ ਤੇਜ਼ੀ ਦੇ ਨਾਲ ਹੀ ਵਾਪਸ ਮੁੜ ਗਈ ਆ ਪਰ ਮੈਂ ਭਾਜੀਪੀ ਨੂੰ ਵੀ ਕਹਿਣਾ ਚਾਹਣਾ ਇਦਾਂ ਦੇ ਲੀਡਰਾਂ ਦੇ ਨੱਥ ਪਾਓ ਕਿਉਂਕਿ ਅੱਗੇ ਡੇਢ ਸਾਲ ਬੜਾ ਵੱਡਾ ਨੁਕਸਾਨ ਹੋਇਆ ਆਰਥਿਕ ਦਾ ਤੇ ਖਾਸ ਕਰਕੇ ਕਿਸਾਨਾਂ ਦਾ ਐਵੇਂ ਜਿਹੜੀਆਂ ਕਾਰਵਾਈਆਂ ਉਹ ਨਹੀਂ ਕਰਨੀ ਚਾਹੀਦੀਆਂ ਤੇ ਮੈਂ ਆ ਕਿਉਂਕਿ ਕਨਵੋਕੇਸ਼ਨ ਹੋਈ 276 ਜਿਹੜੇ ਡਾਕਟਰ ਐ ਐਮਬੀਬੀਐਸ ਐਮਐਸ ਤੇ ਐਮਡੀ ਕਰਕੇ ਗਏ ਜਿਹੜੇ ਉਹ ਸਾਰਿਆਂ ਨੂੰ ਅੱਜ ਇੱਥੇ ਡਿਗਰੀਆਂ ਤਕਸੀਮ ਕੀਤੀਆਂ ਗਈਆਂ। ਵਾਹਿਗੁਰੂ ਜੀ ਕਾ ਖਾਲਸਾ। ਐਜੈਕਟਿਵ ਦੀ ਮੀਟਿੰਗ ਵੀ ਹੁਣ ਚੱਲੀ ਜਾ ਰਹੀ ਹੈ। ਇਹ ਤੁਹਾਡੀ ਇਸਟਿਊਡੈਂਟ ਦੀ ਕਿਹਾ ਜਾ ਰਿਹਾ ਕਿ ਅਗਰੀ ਮੀਟਿੰਗ ਹੈ। ਨਹੀਂ ਕੋਈ ਗੱਲ ਨਹੀਂ ਹਾਲੇ ਕੋਈ ਆਖਰੀ ਨਹੀਂ। ਹੋਰ ਵੀ ਹੋਊਗੀ। ਇਦਾਂ ਐਦਾਂ ਨਹੀਂ ਹੁੰਦੀ। ਕੋਈ ਗੱਲ ਨਹੀਂ ਦੇਖੋ ਕੱਲ ਨੂੰ ਇੱਕ ਮੀਟਿੰਗ ਐਜੈਕਟਿਵ ਜੀ ਸਾਡੀ ਰੁਟੀਨ ਦੇ ਮੰਥਲੀ ਮੀਟਿੰਗ ਹੁੰਦੀ ਆ। ਪ੍ਰਧਾਨ ਜੀ ਗੁੰਦਰ ਸਾਹਿਬ ਕਹਿ ਵੀ ਗਏ ਦੀ ਪੰਜਾਬ ਤੇ ਲਗਾਤਾਰ ਨਸ਼ਾ ਵਧਦਾ ਜਾ ਰਿਹਾ ਹੈ। ਕਿਹ ਅੰਦਾ ਹੱਪੰਦਾ ਜਾ ਰਿਹਾ। ਦੇਖ ਮੈਂ ਕਹਿ ਸਕਦਾ ਪੇ 2017 ਚ ਬੜੀ ਉੱਪਰ ਮੇਂ ਆਈ ਸੀਜੀ ਪੇ ਅਕਾਲੀ ਸਰਕਾਰ ਵੇਲੇ ਬਹੁਤ ਨਸ਼ੇ ਵਧੇ ਤੇ ਜਿਹੜੀ ਕਾਂਗਰਸੀ ਸਰਕਾਰ ਆਈ 22 ਤੱਕ ਉਹਦਾ ਸਿਰਾ ਲਾਤਾ ਤੇ ਹੁਣ ਤਾਂ ਸਿਰਾ ਹੀ ਨਹੀਂ ਹੁਣ ਤਾਂ ਖਤਮ ਹੀ ਹੋ ਗਈ ਕਹਾਣੀ ਹੁਣ ਤਾਂ ਪਿੰਡ ਪਿੰਡ ਦੀ ਤੇ ਨਗਰ ਨਗਰ ਦੀ ਤੇ ਕਮ ਹਲੇ ਮਲੇ ਦੀ ਕਹਾਣੀ ਆ ਜਿਹੜੇ ਮੂੰਹ ਨਾ ਕਹਿੰਦੇ ਸੀ ਤੇ ਅਸੀਂ 30 ਦਿਨਾਂ ਚ ਖਤਮ ਕਰਦੇ ਆਂਗੇ ਤੇ ਅੱਜ ਮੇਰਾ ਖਿਆਲ ਆ ਮੈਂ ਕਿਉਂਕਿ ਪੁਲਿਸ ਅਫੀਸ਼ਰ ਦਾ ਨਾਮ ਨਹੀਂ ਲੈਣਾ ਚਾਹੁੰਦਾ ਉਹ ਕਹਿੰਦੇ ਅੱਗੇ ਦਾ ਸਮਗਰੀ ਆਉਂਦੇ ਸੀ ਤਾਂ ਗਾਂ ਨਿਕਲ ਜਾਂਦੀ ਹੁਣ ਤਾਂ ਕੰਜ਼ਿਊਮਰ ਇੱਥੇ ਬਹੁਤ ਬਣ ਗਏ ਸੋ ਇਸ ਕਰਕੇ ਸਰਕਾਰ ਨੂੰ ਮੈਂ ਸਮਝਦਾ ਲਾਣ ਤੇ ਆ ਕਿ ਝੂਠ ਬੋਲ ਬੋਲ ਕੇ ਲੋਕਾਂ ਨਾਲ ਵਾਅਦੇ ਫੋਕੇ ਕਰ ਕਰਕੇ ਸਰਕਾਰ ਹੋਂਦ ਵਿੱਚ ਆਗੇ ਤੇ ਉਹਦੀ ਕਾਰਗੁਜ਼ਾਰੀ ਤੇ ਅੱਜ ਲੋਕ ਹਿਸਾਬ ਵੀ ਮੰਗਦੇ ਇਹਨਾਂ ਦੀ ਪਾਰਟੀ ਦੇ ਆਪਣੇ ਮੰਗਦੇ ਆ ਅਸੈਂਬਲੀ ਦੇ ਵਿੱਚ ਤੁਸੀਂ ਦੇਖਿਆ ਕੀ ਹੋਇਆ ਸੋ ਇਸ ਕਰਕੇ ਜਿਹੜਾ ਸੱਚ ਆ ਉਹ ਬਹੁਤ ਜ਼ਿਆਦਾ ਨਹੀਂ ਲੁਕਿਆ ਰਹਿੰਦਾ ਅਕਸਰ ਪਾਰਕਟ ਹੋ ਜਾਂਦਾ